ਸ੍ਰੀ ਅਕਾਲ ਦੋਸਤੋ ਤਖਤ ਹਰਮੰਦਰ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ੇਸ਼ ਟੀਮ ਸਰਦਾਰ ਹਰਪਾਲ ਸਿੰਘ ਜੌਹਲ ਦੀ ਅਗਵਾਈ ਹਦਿਨ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਪੰਜਾਬ ਪਹੁੰਚੀ ਜਿਸ ਵੱਲੋਂ ਹੜ੍ਹਾਂ ਵਿੱਚ ਹੋਏ ਨੁਕਸਾਨ ਦਾ ਜਾਇਜ਼ਾ ਲੈ ਕੇ ਰਿਪੋਰਟ ਤਿਆਰ ਕੀਤੀ ਜਾਵੇਗੀ ਅਤੇ ਤਖਤ ਜੀ ਹਰਮੰਦਰ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਸੌਂਪੀ ਜਾਵੇਗੀ ਸਰਦਾਰ ਹਰਪਾਲ ਸਿੰਘ ਜੌਹਲ ਵੱਲੋਂ ਆਪਣੇ ਵਿਚਾਰ ਪ੍ਰਗਟ ਕਰਦਿਆਂ ਕਿਹਾ ਗਿਆ ਕਿ ਅਜਨਾਲੇ ਦੇ ਲਾਗੇ ਅਜਨਾਲੇ ਤੋਂ ਕਾਂ ਦੂਸਰੇ ਪਾਸੇ ਅਜਨਾਲੇ ਦੇ ਚੜ੍ਹਦੇ ਪਾਸੇ ਜਿਹੜਾ ਏਰੀਆ ਸਾਰਾ ਡੁੱਬਿਆ ਆ ਉਧਰ ਅਸੀਂ ਪਿੰਡਾਂ 'ਚ ਜਿਹੜੇ ਲੋਕਾਂ ਨੂੰ ਰੈਕਸਿਟ ਕਰਨ ਵਾਸਤੇ ਬਾਬਾ ਸੁੱਖਾ ਸਿੰਘ ਬਾਬਾ ਹਾਕਮ ਸਿੰਘ ਉਹਨਾਂ ਨੇ ਆਪਣੇ ਢੇੜੇ ਘੱਲੇ ਆ ਉਹਨਾਂ ਢੇੜਿਆਂ 'ਚ ਅਸੀਂ ਸਵਾਰ ਹੋ ਕੇ ਇਹਨਾਂ ਢੇਰਿਆਂ ਦਾ ਨਿਰਖਣ ਕਰ ਰਹੇ ਆ ਗੁਰੂ ਸਾਹਿਬ ਦੀ ਕਿਰਪਾ ਨਾਲ ਜੇ ਹੜ੍ਹ ਨੇ ਆਪਣੀ ਕੋਈ ਕਸਰ ਨਹੀਂ ਨਾ ਛੱਡੀ ਤੇ குரு ਕੀ ਸੰਗਤ ਨੇ ਨੂੰ ਕੋਈ ਕਸਰ ਨਹੀਂ ਛੱਡੀ ਅਤੇ ਸੇਵਾ ਕਰਨ ਵਾਸਤੇ ਹੁਣ ਇਹ ਰਮਦਾਸਵਾਲ ਸੈਂਕੜਿਆਂ ਦੀ ਕੀਤੀ ਦੇ ਵਿੱਚ ਢਾਲੀਆਂ ਰਾਸ਼ਨ ਸਮਗਰੀ ਲੈ ਕੇ ਪਹੁੰਚ ਗਿਆ ਨੇ ਪਰ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਔਰ ਆਪਣੇ ਤੱਕ ਸ਼੍ਰੀ ਰਮੰਦਰ ਜੀ ਪਟਨਾ ਸਾਹਿਬ ਵੱਲੋਂ ਜਿਹੜੀ ਸਾਡੀ ਜ਼ਿੰਮੇਵਾਰੀ ਲੱਗੀ ਸੀ ਸਾਡੇ ਪ੍ਰਧਾਨ ਸਾਹਿਬ ਨੇ ਜਨਕੰਤਰ ਸਾਹਿਬ ਨੇ ਲਈ ਆ ਉਹ ਜ਼ਿੰਮੇਵਾਰੀ ਇਹ ਆ ਕਿ ਵੱਧ ਤੋਂ ਵੱਧ ਮੁਰਗਵਾਇਆਂ ਚਾਹੀਦੀਆਂ ਸਾਨੂੰ ਇੱਥੇ ਐਸ ਪਾਸੇ ਦੇਣ ਵਾਸਤੇ ਦਵਾਈਆਂ ਡੀਜ਼ਲ ਇਹ ਸਾਰੀ ਜਿਹੜੀ ਸਮਗਰੀ ਆ ਆਉਣ ਵਾਲੇ ਸਮੇਂ ਤੇ ਇੱਥੇ ਕੰਮ ਆਊਗੀ ਹੁਣ ਇੱਕੋ ਥਾਏ ਅਸੀਂ ਰਾਸ਼ਨ ਇਧਰ ਨਾਲ ਲਈ ਆਈਏ ਕੁਝ ਸਮਾਂ ਜਦੋਂ ਪਾਣੀ ਲੱਤੇਗਾ ਔਰ ਪਾਣੀ ਲੱਤਨ ਤੋਂ ਬਾਅਦ ਜਿਹੜੀਆਂ ਸਮਗਰੀਆਂ ਦੀ ਲੋੜ ਪੈਣੀ ਆ ਉਹ ਸਾਨੂੰ ਦੇਖਣਾ ਪਏਗਾ ਅਸਲ ਲੜਾਈ ਪਾਣੀ ਲੱਤਨ ਤੋਂ ਬਾਅਦ ਪੈਣੀ ਆ ਜਿਹੜੀ ਸਾਨੂੰ ਵੱਧ ਤੋਂ ਵੱਧ ਇੱਥੇ ਜਿਹੜੇ ਟੰਕਰ ਜਾਂ ਉਹੋ ਦੀਆਂ ਜਿਹੜੇ ਜਾਨਵਰ ਮਰੇ ਨੇ ਉਹਨਾਂ ਜਾਨਵਰਾਂ ਦਾ ਬਹੁਤ ਵੱਡੇ ਪੱਧਰ ਤੇ ਉੱਤੇ ਇਹਨਾਂ ਦੀ ਪਾਣੀ ਲੱਥਣ ਤੋਂ ਬਾਅਦ ਉਹਨਾਂ ਜਾਨਵਰਾਂ ਦਾ ਜਿਹੜਾ ਸਿਸਟਮ ਹੈ ਨਾ ਜਿਹੜਾ ਸੜਿਆ ਆਣਿਆ ਉਹ ਲੋਕਾਂ 'ਚ ਫੈਲੇਗੀ ਔਰ ਬਿਮਾਰੀ ਫੈਲੇਗੀ ਉਤੋਂ ਬਚਣ ਵਾਸਤੇ ਵੱਧ ਤੋਂ ਵੱਧ ਜਿਹੜੀਆਂ ਸੜੀਆਂ ਵੱਡੀਆਂ-ਵੱਡੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਇੱਕ ਮੋਟੋ ਹੋ ਕੇ ਇੱਕ ਸਿਰ ਜੋੜ ਕੇ ਆਪਸ 'ਚ ਇਹਨਾਂ ਸਮਿਆਂ 'ਚ ਜ਼ਿੰਮੇਵਾਰੀਆਂ ਲੈ ਕੇ ਮੈਡੀਕਲ ਟੀਮਾਂ ਤੇ ਇੱਥੇ ਘੇਮੀਆਂ ਭੇਜਣੀਆਂ ਪੈਣਗੀਆਂ ਮੈਡੀਕਲ ਟੀਮਾਂ ਦੇ ਨਾਲ-ਨਾਲ ਦਵਾਈ ਔਰ ਆਉਣ ਵਾਲੇ ਸਮੇਂ 'ਚ ਜਦੋਂ ਇਹਨਾਂ ਨੇ ਜੀਵਨਦਾਰਾਂ ਨੇ ਆਪਣੀਆਂ ਪੈੜੀਆਂ ਨੂੰ ਜਾਣਾ ਆ ਪਾਣੀ ਸੁੱਕਿਆ ਵੱਧ ਤੋਂ ਵੱਧ ਡੀਜ਼ਲ ਦੀ ਲੋੜ ਪੈਣੀ ਆ ਉਹ ਡੀਜ਼ਲ ਇਹਨਾਂ ਨੂੰ ਪ੍ਰੋਵਾਈਡ ਜਿਹੜਾ ਕਰ ਸਕੂਗਾ ਉਹ ਵੀ ਬਹੁਤ ਵੱਡੀ ਸੇਵਾ ਹੋਊਗੀ ਉਸ ਤੋਂ ਬਾਅਦ ਜਦੋਂ ਇਹਨਾਂ ਦੀਆਂ ਪੈੜੀਆਂ ਵੱਡੀਆਂ ਫਿਰ ਖਾਤੀ ਲੋੜ ਪੈਣੀ ਆ ਤਕਰੀਬਨ 6-7 ਮਹੀਨੇ ਲਗਾਤਾਰ ਸਾਰੀਆਂ ਜਥੇਬੰਦੀਆਂ ਸਿੱਖ ਜਥੇਬੰਦੀਆਂ ਤੇ ਸਰਕਾਰ ਤੇ ਚਲੋ ਇੱਥੇ ਮੈਨੂੰ ਦਿੱਸਤੀ ਨਹੀਂ ਕਿਤੇ ਵੀ ਆਪਾਂ ਕਹਿ ਨਹੀਂ ਸਕਦੇ ਅਸੀਂ ਇਸ ਦੇਸ਼ ਦੇ ਮਸ਼ਹਨੀ ਦੇ ਹੈਗੇ ਆ ਪਰ ਸਰਕਾਰ ਆਪਣੀਆਂ ਜ਼ਿੰਮੇਵਾਰੀਆਂ ਤੋਂ ਇਸ ਵੇਲੇ ਉਜਲਿਆ ਜਿਹੜੀ ਸਾਨੂੰ ਕਿਤੇ ਨਜ਼ਰ ਨਹੀਂ ਆ ਰਹੀ ਅਸੀਂ ਬੇਨਤੀ ਕਰਨੀ ਚਾਹੁੰਦੇ ਆਂ ਵੀ ਜੇ ਸਰਕਾਰ ਕਿਤੇ ਸਾਡੀ ਆਵਾਜ਼ ਸੁਣੇ ਸੈਂਟਰ ਗਵਰਨਮੈਂਟ ਸੁਣੇ ਔਰ ਜੇ ਆਫਤਾ ਦੇ ਟਾਈਮ ਤੇ ਅਸੀਂ ਬਾਹਰੀਆਂ ਕੰਟਰੀਆਂ ਦੀ ਮਤ ਕਰ ਸਕਦੇ ਆ ਤੇ ਪੰਜਾਬ ਤੇ ਉਹ ਸੂਬਾ ਜਿੰਨੇ ਦੇਸ਼ੋਂ ਪਾਲਿਆ ਆ ਜਿਹੜੇ ਔਖੇ ਵੇਲੇ ਜੇ ਦੇਸ਼ ਤੇ ਤਾਨ ਆਉਂਦਾ ਆ ਉਹ ਸੂਬੇ ਦੇ ਨਾਲ ਸਾਨੂੰ ਰਹਿਣਾ ਚਾਹੀਦਾ ਹੈ ਇਹ ਸੂਬਾ ਵਸੇ ਗੁਰੂ ਦੇ ਨਾਂ ਤੇ ਇਹ ਸਤੂ ਗੁਰੂ ਕਲਗੀਧਰ ਬਾਦਸ਼ਾਹ ਦੇ ਸਿੱਖਾਂ ਦਾ ਸੂਬਾ ਹੈ ਇਹ ਪੰਜਾਬ ਵਸਦਾ ਹੈ ਗੁਰਾਂ ਦੇ ਨਾਂ ਤੇ ਜੇ ਪੰਜਾਬ ਖੁਸ਼ਹਾਲ ਹੋਏਗਾ ਤੇ ਮੈਂ ਦੇਸ਼ ਦੀਆਂ ਸਰਕਾਰਾਂ ਨੂੰ ਦੱਸਣਾ ਚਾਹੁੰਦਾ ਹੈ ਕਿ ਜੇ ਪੰਜਾਬ ਖੁਸ਼ਹਾਲ ਆ ਤੇ ਦੇਸ਼ ਖੁਸ਼ਹਾਲ ਆ ਜੇ ਪੰਜਾਬ ਖੁਸ਼ਹਾਲ ਨਹੀਂ ਆ ਤੇ ਸਾਡੇ ਦੇਸ਼ ਨੂੰ ਖੁਸ਼ਹਾਲ ਰਹਿਣ 'ਚ ਬੜੀ ਔਕਤ ਆਏਗੀ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਸੈਂਟਰ ਸਰਕਾਰ ਨੂੰ ਖਾਸ ਕਰਕੇ ਕਿ ਤੁਹਾਡੇ ਕੋਲ بڑے ਵੱਡੇ ਸਾਧਨ ਨੇ ਫੌਜ ਦੇ ਸਾਧਨ ਨੇ ਫੌਜ ਦੀਆਂ ਆਪਣੀਆਂ ਬੇੜੀਆਂ ਨੇ ਉਹਨਾਂ ਕੋਲ بڑے بڑے ਟਰੱਕ ਨੇ ਜਿਹੜੇ ਬਾਟਰ ਪ੍ਰੂਫ ਟਰੱਕ ਨੇ ਉਹਨਾਂ ਨੂੰ ਇਸ ਵਕਤ ਤੇ ਬਹੁਤ ਲੋੜ ਆ ਉਹਨਾਂ ਦੀ ਇਸ ਤੋਂ ਬਾਅਦ ਜਿਹੜੀ ਮਸ਼ੀਨਰੀ ਲੱਗਣੀ ਆ ਪੈੜੀਆਂ ਤੇ ਘਰ ਸਾਫ਼ ਕਰਨ ਵਾਸਤੇ ਉਹਦੀ ਬਹੁਤ ਵੱਡੀ ਸਰਕਾਰ ਨੂੰ ਇੱਥੇ ਇਸ ਹਸਾਮਾ ਦੇ ਵਿੱਚ ਇਹਨਾਂ ਸਿੱਖਾਂ ਦੀ ਮਦਦ ਕਰਨੀ ਚਾਹੀਦੀ ਆ ਇਸ ਲੋਕਾਂ ਦੀ ਮਦਦ ਕਰਨੀ ਚਾਹੀਦੀ ਆ ਮੈਂ ਬੇਨਤੀ ਕਰਨੀ ਚਾਹੁੰਨਾ ਕਿ ਆਪਾਂ ਨੂੰ ਸਾਰੀਆਂ ਗੱਲਾਂ ਤੋਂ ਉੱਪਰ ਉੱਟ ਕੇ ਇਸ ਵਕਤ ਪੰਜਾਬ ਦੇ ਨਾਲ ਖੜੋ ਜੇ ਪੰਜਾਬ ਦੇ ਨਾਲ ਖੜੋਗੇ ਤੇ ਪ੍ਰਮਾਤਮਾ ਤੁਹਾਡੇ ਨਾਲ ਖੜੋਏਗਾ ਸਾਡੀ ਇਹ ਬੇਨਤੀਆਂ ਬੇਨਤੀਆਂ ਨੂੰ ਸਵੀਕਾਰ ਕਰੋ ਅਸੀਂ ਤੱਕ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੋ ਸਕੇਗੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਗੁਰੂ ਮਹਾਰਾਜ ਕਿਰਪਾ ਕਰੇ ਸਾਡੇ ਸਾਰਿਆਂ ਤੇ ਸੇਵਾ ਕਰਨ ਦਾ ਬਲ ਤੇ ਉਦਮ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਨਾਲ ਸਾਡੇ ਮੀਡੀਆ ਪਰਿਵਾਰੀ ਸੁਦੀਪ ਸਿੰਘ ਜੀ ਵੀ ਨਾਲ ਨੇ ਔਰ ਹੋਰ ਸਾਥੀ ਵੀ ਸਾਡੇ ਨਾਲ ਨੇ ਪੰਜਾਬ ਤੋਂ ਅਸੀਂ ਜਗ੍ਹਾ ਜਗ੍ਹਾ ਜਾ ਕੇ ਹੁਣ ਇਸ ਵਕਤ ਇਸ ਜਨਾਲੇ ਪਹੁੰਚੇ ਆ ਇਸ ਤੋਂ ਬਾਅਦ ਦੇਰਾ ਬਾਬਾ ਨਾਨਕਪੁਰ ਵੀ ਅਸੀਂ ਜਾ ਰਹੇ ਆ ਅਸੀਂ ਪਿੰਡਾਂ ਦਾ ਗਾਂ ਪਿੰਡਾਂ ਦਾ ਜਿੱਥੇ ਜਿੱਥੇ ਅਜੇ ਪਾਣੀ ਖਲੋਤਾ ਹੈ ਅਸੀਂ ਬੇੜੀਆਂ ਰਾਹੀਂ ਜਾ ਕੇ ਵੀ ਨਿਰੀਖਣ ਕਰ ਰਹੇ ਹਾਂ ਔਰ ਸਰਖਾਇਆ ਹੈ ਇੱਕ ਕੰਡਪੜਵੀ ਟਖਤ ਸਾਤਰ ਔਰ ਕੱਲ ਸ਼੍ਰੀ ਖਾਟਪਾਟ ਸਾਹਿਬ ਵੀ ਰੱਖਿਆ ਗਿਆ ਆ ਪਟਨਾ ਸਾਹਿਬ ਦੇ ਆਪਣੇ ਚਾਰ ਦੀ ਭਲੇ ਵਾਸਤੇ ਪੰਜਾਬ ਦੀ ਇਸ ਵਕਤ ਆਈ ਆਪਾਂ ਦਾਤ ਵਾਸਤੇ ਬੇਨਤੀ ਆ ਕਿ ਵੱਦ ਤੋਂ ਵੱਧ ਸੰਗਤ ਗੁਰੂ ਅਗੇ ਅਰਦਾਸ ਕਰੇ ਬੇਨਤੀ ਕਰੇ ਸਤਿਗੁਰੂ ਮਿਹਰ ਕਰੇ ਔਰ ਆਉਣ ਵਾਲੇ ਸਮੇਂ ਚ ਇਥੇ ਖੁਸ਼ਹਾਲੀ ਆਵੇ ਅਮਨ ਆਵੇ ਔਰ ਲੋਕ ਇਹ ਦੁਬਾਰਾ ਆਪਣੇ ਘਰਾਂ ਚ ਪਰਤਣ ਔਰ ਖੁਸ਼ੀ ਨਾਲ ਖੁਸ਼ਹਾਲੀ ਨਾਲ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ